ਸਤਿ ਸ੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਭੁੱਜੇ ਹੋਏ ਚਨੇ ਦੀਆਂ ਪਿੰਨੀਆਂ। ਕਈ ਲੋਕ ਇਹਨਾਂ ਨੂੰ ਲੱਡੂ ਵੀ ਕਹਿ ਦਿੰਦੇ ਨੇ, ਕਈ ਇਹਨਾਂ ਨੂੰ ਪਿੰਨੀਆਂ ਵੀ ਕਹਿ ਦਿੰਦੇ ਨੇ। ਤੇ ਇਹ ਜਿਹੜੀਆਂ ਪਿੰਨੀਆਂ ਹੈਗੀਆਂ ਨੇ, ਸਰੀਰ ਦੇ ਵਿੱਚ ਜਿਵੇਂ ਥਕਾਵਟ ਮਹਿਸੂਸ ਹੁੰਦੀ ਏ ਜਾਂ ਫਿਰ ਖੂਨ ਦੀ ਕਮੀ ਹੁੰਦੀ ਏ, ਹੱਡੀਆਂ ਦਾ ਦਰਦ ਹੁੰਦਾ ਹੈ, ਇਹਨਾਂ ਤੋਂ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਇਹਨਾਂ ਪਿੰਨੀਆਂ ਦੇ ਨਾਲ। ਰੋਜ਼ ਇੱਕ ਪਿੰਨੀ ਲਓ ਤੇ ਨਾਲ ਦੁੱਧ ਦਾ ਗਲਾਸ ਪੀਓ ਤੇ ਇਹ ਜਿਹੜੀਆਂ ਦਰਦਾਂ ਹੈਗੀਆਂ ਨੇ, ਕਮਜ਼ੋਰੀ ਹੈਗੀ, ਥਕਾਵਟ ਹੈਗੀ, ਇਹ ਦੂਰ ਹੋ ਜਾਏਗੀ। ਤੇ ਸਰਦੀਆਂ ਹੋਣ ਜਾਂ ਭਾਵੇਂ ਗਰਮੀਆਂ ਹੋਣ, ਦੋਨੋਂ ਮੌਸਮ ਦੇ ਵਿੱਚ ਹੀ ਆਪਾਂ ਇਹ ਪਿੰਨੀਆਂ ਲੈ ਸਕਦੇ ਹਾਂ। ਤੇ ਚਲੋ ਫਿਰ ਭੁੱਜੇ ਹੋਏ ਚਨੇ ਦੀਆਂ ਪਿੰਨੀਆਂ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਭੁੱਜੇ ਹੋਏ ਚਨੇ ਦੀਆਂ ਪਿੰਨੀਆਂ ਬਣਾਉਣ ਵਾਸਤੇ ਇੱਥੇ ਮੈਂ ਢਾਈ ਸੌ ਗ੍ਰਾਮ ਭੁੱਜੇ ਹੋਏ ਚਨੇ ਲਏ ਨੇ। ਮੈਂ ਇੱਥੇ ਛਿਲਕੇ ਵਾਲੇ ਚਨੇ ਲਏ ਨੇ, ਤੁਸੀਂ ਚਾਹੋ ਤਾਂ ਬਿਨਾਂ ਛਿਲਕੇ ਵਾਲੇ ਚਨੇ ਦਾ ਵੀ ਇਸਤੇਮਾਲ ਕਰ ਸਕਦੇ ਹੋ। ਨਾਲ ਹੀ ਇੱਥੇ ਮੈਂ ਇੱਕ ਕਟੋਰੀ ਗੁੜ ਲਿਆ, ਇੱਕ ਕਟੋਰੀ ਫੂਲ ਮਖਾਣੇ, weight ਦੇ ਵਿੱਚ ਫੂਲ ਮਖਾਣੇ ਪੰਜਾਹ ਗ੍ਰਾਮ ਨੇ। ਨਾਲ ਹੀ ਥੋੜ੍ਹੇ ਜਿਹੇ ਬਦਾਮ, ਕਾਜੂ, ਮਗਜ਼ ਤੇ ਇੱਕ ਕਟੋਰੀ ਦੇਸੀ ਘਿਓ ਵੀ ਲੈ ਲਿੱਤਾ ਹੋਇਆ। ਹੁਣ ਸਭ ਤੋਂ ਪਹਿਲਾਂ ਇੱਥੇ ਇੱਕ ਕੜਾਹੀ ਦੇ ਵਿੱਚ ਚਾਰ ਪੰਜ ਚਮਚ ਦੇਸੀ ਘਿਓ ਦੇ ਪਾਵਾਂਗੇ। ਇਹ ਜਿਹੜੀਆਂ ਪਿੰਨੀਆਂ ਹੈਗੀਆਂ ਨੇ ਦੇਸੀ ਘਿਓ ਦੇ ਵਿੱਚ ਹੀ ਵਧੀਆ ਬਣਦੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ ਬਦਾਮ ਤੇ ਕਾਜੂ ਪਾਵਾਂਗੀ। ਫਲੇਮ ਆਪਾਂ ਇੱਥੇ ਲੋ ਹੀ ਰੱਖਣੀ ਹੈ ਤੇ ਲੋ ਫਲੇਮ ਦੇ ਉੱਪਰ ਬਦਾਮ ਤੇ ਕਾਜੂ ਨੂੰ ਰੋਸਟ ਕਰਾਂਗੇ। ਜਿਹੜੇ ਬਦਾਮ ਤੇ ਕਾਜੂ ਹੈਗੇ ਨੇ ਆਪਾਂ ਬਿਨਾਂ ਰੋਸਟ ਕਰਕੇ ਵੀ ਪਾ ਸਕਦੇ ਹਾਂ, ਪਰ ਰੋਸਟ ਕਰਕੇ ਜੇ ਪਾਇਆ ਜਾਏ ਤਾਂ ਇਹ ਫਿਰ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਥੋੜ੍ਹੀ ਦੇਰ ਲੱਗੀ, ਇਹ ਜਿਹੜੇ ਬਦਾਮ ਤੇ ਕਾਜੂ ਹੈਗੇ ਨੇ ਦੇਖੋ ਰੋਸਟ ਹੋਣੇ ਸ਼ੁਰੂ ਹੋ ਗਏ ਹੋਏ ਨੇ। ਲਗਾਤਾਰ ਇਹਨਾਂ ਨੂੰ ਹਿਲਾਉਂਦੇ ਹੋਏ ਰੋਸਟ ਕਰਨਾ ਹੈ। ਇਹ ਦੇਖੋ ਹੁਣ ਜਿਵੇਂ ਕਿ ਬਦਾਮ ਹੈਗਾ ਫਟਣਾ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਕਲੋਜ਼ ਤੋਂ ਦਿਖਾਉਂਦੀ ਹਾਂ। ਇਹ ਦੇਖੋ ਬਦਾਮ ਫਟਣੇ ਸ਼ੁਰੂ ਹੋ ਗਏ ਹੋਏ ਨੇ। ਇਹੀ ਨਿਸ਼ਾਨੀ ਹੈ ਕਿ ਜਿਹੜੇ ਬਦਾਮ ਤੇ ਕਾਜੂ ਹੈਗੇ ਨੇ ਉਹ ਚੰਗੀ ਤਰ੍ਹਾਂ ਰੋਸਟ ਹੋ ਗਏ ਹੋਏ ਨੇ। ਤੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਿੱਤਾ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਫੂਲ ਮਖਾਣੇ ਪਾਵਾਂਗੇ। ਫੂਲ ਮਖਾਣੇ ਨੂੰ ਵੀ ਆਪਾਂ ਲੋ ਫਲੇਮ ਦੇ ਉੱਪਰ ਰੋਸਟ ਕਰਨਾ। ਇਹਨਾਂ ਨੂੰ ਆਪਾਂ ਕਰੰਚੀ ਹੋਣ ਤੱਕ ਰੋਸਟ ਕਰਨਾ। ਆਪਾਂ ਉਦੋਂ ਤੱਕ ਇਹਨਾਂ ਨੂੰ ਭੁੰਨਦੇ ਜਾਣਾ ਜਦੋਂ ਤੱਕ ਕਿ ਇਹ ਚੰਗੀ ਤਰ੍ਹਾਂ ਕਰੰਚੀ ਨਹੀਂ ਹੋ ਜਾਂਦੇ। ਦੇਖੋ ਜਿਵੇਂ ਜਿਵੇਂ ਭੁੰਨਦੇ ਜਾ ਰਹੇ ਆ ਇਹਨਾਂ ਦਾ ਕਲਰ ਵੀ ਚੇਂਜ ਹੁੰਦਾ ਜਾ ਰਿਹਾ ਤੇ ਇਹ ਕਰੰਚੀ ਵੀ ਹੋ ਗਏ ਹੋਏ ਨੇ। ਤੇ ਇਹਨਾਂ ਨੂੰ ਵੀ ਹੁਣ ਆਪਾਂ ਪਲੇਟ ਦੇ ਵਿੱਚ ਹੀ ਨਿਕਾਲ ਲਵਾਂਗੇ। ਤੇ ਦੇਖੋ ਇੱਥੇ ਸਾਰੀਆਂ ਚੀਜ਼ਾਂ ਮੈਂ ਪਲੇਟ 'ਚ ਨਿਕਾਲ ਲਿੱਤੀਆਂ ਹੋਈਆਂ ਨੇ। ਮਗਜ਼ ਨੂੰ ਹਜੇ ਆਪਾਂ ਰੋਸਟ ਨਹੀਂ ਕਰਨਾ। ਆਪਾਂ ਜਿਹੜਾ ਡਰਾਈ ਫਰੂਟ ਤੇ ਚਨੇ ਹੈਗੇ ਨੇ ਅਲੱਗ-ਅਲੱਗ ਪੀਸ ਲਵਾਂਗੇ। ਪਹਿਲਾਂ ਆਪਾਂ ਚਨੇ ਪੀਸ ਲਵਾਂਗੇ ਮਿਕਸੀ ਦੇ ਜਾਰ ਦੇ ਵਿੱਚ ਤੇ ਬਾਅਦ ਵਿੱਚੋਂ ਡਰਾਈ ਫਰੂਟ ਨੂੰ ਪੀਸ ਲਵਾਂਗੇ।
ਤੇ ਦੇਖੋ ਤੁਸੀਂ, ਇੱਥੇ ਜਿਹੜੇ ਚਨੇ ਹੈਗੇ ਨੇ ਮੈਂ ਮਿਕਸੀ ਦੇ ਜਾਰ ਦੇ ਵਿੱਚ ਪੀਸ ਲਿੱਤੇ ਹੋਏ ਨੇ ਤੇ ਇੱਕ ਬਰਤਨ ਦੇ ਵਿੱਚ ਇਹਨਾਂ ਨੂੰ ਨਿਕਾਲ ਲਵਾਂਗੇ। ਤੇ ਡਰਾਈ ਫਰੂਟ ਵੀ ਇਸੇ ਤਰੀਕੇ ਦੇ ਨਾਲ ਹੀ ਪੀਸ ਕੇ ਰੱਖ ਲੈਣਾ, ਪਰ ਡਰਾਈ ਫਰੂਟ ਹਜੇ ਆਪਾਂ ਬਾਅਦ ਵਿੱਚੋਂ ਹੀ ਐਡ ਕਰਾਂਗੇ। ਤੇ ਇਸ ਨੂੰ ਇੱਕ ਸਾਈਡ ਤੇ ਰੱਖ ਦਵਾਂਗੇ। ਹੁਣ ਕੜਾਈ ਦੇ ਵਿੱਚ ਆਪਾਂ ਜਿਹੜੇ ਮਗਜ ਹੈਗੇ ਨੇ ਉਹ ਪਾ ਲਿੱਤੇ ਨੇ, ਨਾਲ ਹੀ ਇੱਥੇ ਮੈਂ ਥੋੜਾ ਜਿਹਾ ਨਾਰੀਅਲ ਦਾ ਬੁਰਾਦਾ ਵੀ ਲਿਆ ਤੇ ਆਪਾਂ ਨਾਲ ਹੀ ਇੱਥੇ ਦੋ ਚਮਚ ਖਸਖਸ ਵੀ ਲਈਏ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਭੁੰਨ ਲੈਣਾ। ਤੇ ਦੇਖੋ, ਮੈਨੂੰ ਇੱਥੇ ਇਹਨਾਂ ਨੂੰ ਭੁੰਨਦੇ ਹੋਏ ਤਕਰੀਬਨ ਤਿੰਨ ਮਿੰਟ ਹੋ ਗਏ ਹੋਏ ਨੇ। ਤੇ ਤਿੰਨ ਮਿੰਟ ਬਾਅਦ ਹੁਣ ਇੱਥੇ ਜਿਹੜਾ ਦੇਸੀ ਘਿਓ ਬਾਕੀ ਦਾ ਕੌਲੀ ਦੇ ਵਿੱਚ ਬਚਿਆ ਹੋਇਆ, ਅੱਧਾ ਦੇਸੀ ਘਿਓ ਆਪਾਂ ਇੱਥੇ ਪਾ ਲਵਾਂਗੇ। ਤੇ ਮੈਂ ਅੱਧਾ ਦੇਸੀ ਘਿਓ ਦੇਖੋ ਇੱਥੇ ਪਾ ਲਿੱਤਾ ਹੈ। ਨਾਲ ਹੀ ਇੱਥੇ ਜਿਹੜੇ ਚਨੇ ਦਾ ਪਾਊਡਰ ਆਪਾਂ ਬਣਾ ਕੇ ਰੱਖਿਆ ਹੋਇਆ ਉਹ ਵੀ ਇਸ ਦੇ ਵਿੱਚ ਪਾ ਦੇਵਾਂਗੇ। ਤੇ ਪਹਿਲਾਂ ਆਪਾਂ ਇਸ ਨੂੰ ਦੋ ਤੋਂ ਤਿੰਨ ਮਿੰਟ ਤੱਕ ਹੀ ਭੁੰਨਣਾ ਤੇ ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖੀ ਹੋਈ ਹੈ ਇੱਥੇ। ਤੇ ਜਿਵੇਂ ਜਿਵੇਂ ਇਸ ਨੂੰ ਭੁੰਨਦੇ ਜਾ ਰਹੇ ਹਾਂ ਤੇ ਇਸ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੋਈ ਹੈ। ਤੇ ਮੈਨੂੰ ਇਹਨੂੰ ਭੁੰਨਦੇ ਹੋਏ ਤਕਰੀਬਨ ਤਿੰਨ ਮਿੰਟ ਹੋ ਗਏ ਹੋਏ ਨੇ। ਇੱਥੇ ਹੁਣ ਜਿਹੜਾ ਬਾਕੀ ਦਾ ਬਚਿਆ ਹੋਇਆ ਦੇਸੀ ਘਿਓ ਹੈਗਾ ਉਹ ਵੀ ਆਪਾਂ ਪਾ ਦੇਣਾ ਇਸ ਦੇ ਵਿੱਚ ਹੀ। ਚਨੇ ਪਹਿਲਾਂ ਹੀ ਭੁੱਜੇ ਹੋਏ ਹੁੰਦੇ ਨੇ, ਇਸ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ। ਹੁਣ ਤਕਰੀਬਨ ਆਪਾਂ ਦੋ ਕੁ ਮਿੰਟ ਤੱਕ ਹੀ ਇਹਨਾਂ ਨੂੰ ਭੁੰਨਣਾ, ਬਹੁਤ ਜ਼ਿਆਦਾ ਭੁੰਨਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਤਿੰਨ ਮਿੰਟ ਇਹਨਾਂ ਨੂੰ ਆਪਾਂ ਪਹਿਲਾਂ ਭੁੰਨਿਆ ਸੀ ਤੇ ਦੋ ਮਿੰਟ ਲਈ ਆਪਾਂ ਇਸ ਨੂੰ ਹੋਰ ਭੁੰਨ ਲਵਾਂਗੇ। ਟੋਟਲ ਪੰਜ ਕੁ ਮਿੰਟ ਹੀ ਭੁੰਨਣਾ। ਜਿਵੇਂ ਜਿਵੇਂ ਇਹਨੂੰ ਭੁੰਨਦੇ ਜਾ ਰਹੇ ਹਾਂ, ਇਸ ਦੇ ਵਿੱਚੋਂ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਪੰਜ ਮਿੰਟ ਹੋ ਗਏ ਹੋਏ ਨੇ ਮੈਨੂੰ ਇੱਥੇ ਭੁੰਨਦੇ ਹੋਏ ਤੇ ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਹੋਈ ਹੈ ਤੇ ਇਸ ਨੂੰ ਹੁਣ ਇੱਕ ਬਰਤਨ ਦੇ ਵਿੱਚ ਨਿਕਾਲ ਦਵਾਂਗੇ। ਤੇ ਦੇਖੋ, ਚਨੇ ਦਾ ਜਿਹੜਾ ਸਾਰਾ ਪਾਊਡਰ ਹੈਗਾ ਮੈਂ ਇੱਥੇ ਬਰਤਨ ਦੇ ਵਿੱਚ ਨਿਕਾਲ ਦਿੱਤਾ ਹੈ, ਕਿਉਂਕਿ ਕੜਾਈ ਬਹੁਤ ਜ਼ਿਆਦਾ ਗਰਮ ਹੈ। ਜੇ ਆਪਾਂ ਇਸ ਨੂੰ ਕੜਾਈ ਦੇ ਵਿੱਚ ਹੀ ਰਹਿਣ ਦਿੱਤਾ ਤਾਂ ਇਹਨੂੰ ਹੋਰ ਸੇਕ ਲੱਗ ਜਾਣਾ, ਇਸ ਲਈ ਆਪਾਂ ਇਸ ਨੂੰ ਬਰਤਨ ਦੇ ਵਿੱਚ ਨਿਕਾਲਿਆ ਤਾਂ ਜੋ ਇਹ ਹਲਕਾ ਜਿਹਾ ਠੰਡਾ ਹੋ ਜਾਵੇ। ਤੇ ਹੁਣ ਇੱਕ ਬਰਤਨ ਦੇ ਵਿੱਚ ਮੈਂ ਦੇਖੋ ਇੱਕ ਕਟੋਰੀ ਜਿਹੜੀ ਹੈਗੀ ਹੈ ਗੁੜ ਦੀ ਪਾ ਦਿੱਤੀ ਹੋਈ ਹੈ ਤੇ ਨਾਲ ਹੀ ਇੱਥੇ ਮੈਂ ਅੱਧੀ ਕਟੋਰੀ ਜਿਹੜੀ ਹੈਗੀ ਹੈ ਪਾਣੀ ਦੀ ਪਾਵਾਂਗੀ। ਇੱਕ ਕਟੋਰੀ ਗੁੜ ਦੇ ਵਿੱਚ ਅੱਧੀ ਕਟੋਰੀ ਪਾਣੀ ਦੀ ਪਾ ਦਿੱਤੀ ਹੈ ਤੇ ਇਸ ਨੂੰ ਮੀਡੀਅਮ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਮੈਲਟ ਕਰਾਂਗੇ। ਵਿੱਚ ਵਿੱਚ ਦੀ ਆਪਾਂ ਇਸ ਨੂੰ ਹਿਲਾਉਂਦੇ ਜਾਣਾ ਇਸ ਤਰ੍ਹਾਂ। ਦੇਖੋ, ਬਹੁਤ ਘੱਟ ਟਾਈਮ ਲੱਗਾ, ਜਿਹੜਾ ਗੁੜ ਹੈਗਾ ਉਹ ਪਾਣੀ ਦੇ ਵਿੱਚ ਮੈਲਟ ਹੋਣਾ ਸ਼ੁਰੂ ਹੋ ਗਿਆ ਹੋਇਆ।
ਦੇਖੋ, ਗੁੜ ਪੂਰਾ ਮੈਲਟ ਹੋ ਚੁੱਕਾ ਹੈ। ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਏ। ਤੇ ਹੁਣ ਆਪਾਂ ਜਿਹੜੇ ਇਹ ਚਨੇ ਹੈਗੇ ਨੇ ਭੁੰਨ ਕੇ ਰੱਖੇ ਹੋਏ ਨੇ, ਇਸ ਦੇ ਵਿੱਚ ਡਰਾਈ ਫਰੂਟ ਵਾਲਾ ਪਾਊਡਰ ਵੀ ਪਾ ਦੇਵਾਂਗੇ। ਨਾਲ ਹੀ ਇੱਥੇ ਗੁੜ ਵਾਲਾ ਪਾਣੀ ਵੀ ਛਾਣ ਕੇ ਪਾ ਦੇਵਾਂਗੇ। ਇਸ ਨੂੰ ਛਾਣ ਕੇ ਹੀ ਪਾਣਾ ਹੈ, ਕਿਉਂਕਿ ਗੁੜ ਦੇ ਵਿੱਚ ਕਈ ਵਾਰੀ ਬਹੁਤ ਜ਼ਿਆਦਾ ਕਿਰਚ ਹੁੰਦੀ ਹੈ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਛਾਣ ਕੇ ਪਾ ਦਿੱਤਾ ਇਸ ਨੂੰ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਸ ਤਰੀਕੇ ਦੇ ਨਾਲ ਮੈਂ ਬਣਾ ਰਹੀ ਹਾਂ, ਬਹੁਤ ਹੀ ਹੈਲਦੀ ਜਿਹੜੀ ਪਿੰਨੀਆਂ ਹੈਗੀਆਂ ਨੇ ਇਹ ਬਣ ਕੇ ਤਿਆਰ ਹੋਣਗੀਆਂ। ਤੇ ਦੇਖੋ, ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇੱਥੇ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਹੋਈਆਂ ਨੇ। ਤੇ ਹੁਣ ਇਹ ਸਾਰੇ ਮਿਕਸਚਰ ਨੂੰ ਆਪਾਂ ਥੋੜੀ ਦੇਰ ਲਈ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਜਦੋਂ ਇਹ ਮਿਕਸਚਰ ਠੰਡਾ ਹੋ ਜਾਏਗਾ ਤਾਂ ਹੀ ਆਪਾਂ ਇਸ ਦੀਆਂ ਪਿੰਨੀਆਂ ਬਣਾਉਣੀਆਂ ਨੇ। ਹਲਕਾ ਜਿਹਾ ਇਹਨੂੰ ਠੰਡਾ ਕਰਨਾ, ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ ਇਸ ਨੂੰ। ਤੇ ਦੇਖੋ, ਇਹ ਹਲਕਾ ਜਿਹਾ ਹੁਣ ਠੰਡਾ ਹੋ ਚੁੱਕਾ ਹੋਇਆ। ਤੇ ਜਿਵੇਂ ਹੀ ਇਹ ਠੰਡਾ ਹੋਇਆ ਤੇ ਥੋੜਾ ਜਿਹਾ ਡਰਾਈ ਵੀ ਹੋ ਗਿਆ ਹੋਇਆ। ਤੇ ਹੁਣ ਇਸ ਦੀਆਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਬੜੇ ਹੀ ਆਰਾਮ ਦੇ ਨਾਲ ਦੇਖੋ ਇਹ ਪਿੰਨੀਆਂ ਬਣ ਜਾਂਦੀਆਂ ਨੇ। ਬਹੁਤ ਹੀ ਵਧੀਆ ਪਿੰਨੀਆਂ ਇੱਥੇ ਬਣ ਕੇ ਤਿਆਰ ਹੋਈਆਂ ਨੇ। ਬਹੁਤ ਹੀ ਜ਼ਿਆਦਾ ਹੈਲਦੀ ਪਿੰਨੀਆਂ ਬਣੀਆਂ ਨੇ ਤੇ ਇਹ ਆਪਣੀ ਸਿਹਤ ਦੇ ਲਈ ਵੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ ਨੇ। ਤੁਸੀਂ ਵੀ ਜ਼ਰੂਰ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕੋਲ ਇਹ ਪਿੰਨੀਆਂ ਕਿਵੇਂ ਦੀਆਂ ਬਣੀਆਂ। ਤੇ ਸਾਰੀਆਂ ਹੀ ਪਿੰਨੀਆਂ ਜਿਹੜੀਆਂ ਹੈਗੀਆਂ ਇੱਥੇ ਮੈਂ ਪਲੇਟ ਦੇ ਵਿੱਚ ਨਿਕਾਲ ਲਿੱਤੀਆਂ ਹੋਈਆਂ ਨੇ। ਬਹੁਤ ਹੀ ਟੇਸਟੀ ਤੇ ਹੈਲਦੀ ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਹੋਈਆਂ ਨੇ। ਤੇ ਪਿੰਨੀਆਂ ਦੇ ਉੱਪਰ ਮੈਂ ਥੋੜੇ ਥੋੜੇ ਬਦਾਮ ਵੀ ਲਗਾ ਦਿੱਤੇ ਨੇ।